ਨਮਸਕਾਰ ਦੋਸਤੋ, N89 PUNJAB NEWS ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ, ਇਸ ਵੇਲੇ ਮਲਕਪੁਰ ਦੇ ਵਿੱਚ ਖੜੇ ਆ ਔਰ ਇਹ ਸ਼ਿਵ ਸੈਨਾ ਵੱਲੋਂ ਆ ਇੱਕ ਗਾਈਆਂ ਟਰਾਲਾ ਫੜਿਆ ਗਿਆ, ਜਿਹਦੇ ਵਿੱਚ ਦੋ ਆਰੋਪੀ ਵੀ ਗ੍ਰਿਫਤਾਰ ਕੀਤੇ ਗਏ ਆ। ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਹਦੇ ਖਿਲਾਫ ਜਿਹੜਾ ਮੁਹਿੰਮ ਚਲਾਈ ਜਾ ਰਹੀ, ਜਿਹਦੇ ਚਲਦੇ ਅੱਜ ਮਲਕਪੁਰ ਦੇ ਵਿੱਚ ਫੀਲਡਿੰਗ ਲਗਾ ਕੇ ਉਹ ਟਰਾਲਾ ਫੜਿਆ ਗਿਆ। ਲੋਕਾਂ ਨਾਲ ਵੀ ਗੱਲਬਾਤ ਕਰ ਜਾਣੇ ਕੁਝ। ਸਰ, ਕੀ ਪੂਰਾ ਮਾਮਲਾ ਸੀ ਇਹ?
ਸਰ, ਮਾਮਲਾ ਇਹ, ਗੱਡੀ ਬੜੀ ਤੇਜ਼ ਭਜਾ ਕੇ ਲਿਆ ਰਹੇ ਪਿੱਛੋਂ। ਉਹ ਮੁੰਡਾ ਆਇਆ ਵਿਚਾਰਾ, ਉਹ ਗਊ ਰਕਸ਼ਾ ਦਾ ਦਲ ਦਾ ਮੈਂਬਰ ਆ, ਉਹਨੇ ਬੜੀ ਮੁਸ਼ਕਲ ਇਹਨਾਂ ਨੂੰ ਖਿਲਾਰਿਆ। ਇੰਨੀ ਕੁ ਬੁਰੀ ਹਾਲਤ ਆ ਗਾਈਆਂ ਦੀ, ਲੱਤਾਂ ਸੁੱਜੀਆਂ ਪਈਆਂ ਗਾਈਆਂ ਦੇ, ਪਤਾ ਨਹੀਂ ਕਿੱਥੋਂ ਖਿਲਾਰ ਕੇ ਲਿਆ ਰਿਹਾ। ਔਰ ਉਹ ਇਹਨਾਂ ਚੋਂ ਇੱਕ ਬੰਦਾ ਦੱਸ ਰਿਹਾ ਕਿ ਇਹਦੀ ਤੀਜੀ ਵਾਰੀ ਜ਼ਮਾਨਤ ਹੋ ਗਈ ਹੈ ਡਰਾਈਵਰ ਦੀ, ਤੇ ਜਿਹਨੂੰ ਬਾਰ-ਬਾਰ ਜ਼ਮਾਨਤ ਮਿਲਣ ਡਈ ਸਰ, ਉਹਨੇ ਇਹ ਕੰਮ ਕਰਨਾ ਹੀ ਕਰਨਾ, ਉਹਦਾ ਹੌਸਲਾ ਆਪੇ ਵਧਣਾ। ਭਾਈ ਉਹਨੂੰ ਫੜਿਆ, ਉਹ ਹੱਸਣ ਡਿਆ, ਉਹਨੂੰ ਪਰਵਾਹ ਹੀ ਕੋਈ ਨਹੀਂ, ਉਹਨੂੰ ਪਤਾ ਕਿ ਮੇਰੇ ਪਿੱਛੇ ਜਿਹੜੇ ਬੈਠੇ ਮੇਰੀ ਜ਼ਮਾਨਤ ਕਰਾ ਲੈਣੀ ਉਹਨਾਂ ਨੇ।
ਦੇਖਣ ਨੂੰ ਮਿਲਦਾ ਹੈ, ਤੁਹਾਡੇ ਵੱਲੋਂ ਕਾਫੀ ਉਪਰਾਲੇ ਕੀਤੇ ਜਾਂਦੇ, ਫਿਰ ਕਿਉਂ ਬੰਦੇ ਸ਼ੁਰੂ ਹੋ ਜਾਂਦੇ ਆ?
ਬੰਦੇ ਸਰ, ਕੋਰਟ ਪੁਲਿਸ ਵੀ ਵਿਚਾਰੇ ਕੀ ਕਰਨ, ਉਹਦੇ ਅੰਦਰ ਹੀ ਦੇ ਸਕਦੇ ਆ, ਤੇ ਕੋਰਟ ਤੇ ਡਿਪੈਂਡ ਕਰਦਾ ਜਿਹੜੀ ਜ਼ਮਾਨਤ ਦਿੰਦੀ ਹੈ। ਕੇਸ ਨੂੰ ਦੇਖੋ, ਫਿਰ ਇਹੋ ਜਿਹਾ ਨੂੰ ਜ਼ਮਾਨਤ ਦਿਓ।
ਕਿੰਨੀਆਂ ਗਾਈਆਂ ਇਸ ਵਿੱਚ?
ਸਰ, 10 ਤੋਂ 12 ਗਾਈਆਂ ਵਿੱਚ, ਉੱਪਰ ਟੈਂਕੀਆਂ ਰੱਖੀ ਦੀਆਂ ਕਿ ਜੇ ਕੋਈ ਦੇਖੇ ਉਹਨੂੰ ਭੁਲੇਖਾ ਪਏ ਵੀ ਉੱਪਰ ਟੈਂਕੀਆਂ ਹੈਗੀਆਂ, ਥੱਲੇ ਕੁਝ ਨਹੀਂ ਹੈਗਾ ਇਹਦੇ।
ਆਰੋਪੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਹਾਂਜੀ ਸਰ, ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਹੈ, ਟਰੱਕ ਵੀ ਚਲਾ ਗਿਆ। ਅੱਗੇ ਦੇਖੋ ਕੀ ਕਰਦੇ ਆ।
ਸਰ, ਕੀ ਕਹਿਣਾ ਚਾਹੋਗੇ? ਦੇਖਣ ਨੂੰ ਮਿਲਦਾ ਦਿਨ ਪ੍ਰਤੀ ਦਿਨ ਗਊਆਂ ਦਾ ਜਿਹੜਾ ਮਾਮਲਾ ਦੇਖਣ ਨੂੰ ਮਿਲਦਾ, ਕੀ ਕਹਿਣਾ ਚਾਹੋਗੇ?
ਸਰ, ਇਹ ਹਰ ਵਾਰੀ ਇਦਾਂ ਦਾ ਹੀ ਹੋ ਰਿਹਾ। ਅਸੀਂ ਸੇਵਾਦਾਰ ਆ, ਇਹ ਟਰੱਕ ਵੀ ਅਸੀਂ ਫੜਿਆ। ਅਸੀਂ ਰੋਜ਼ ਦਿਹਾੜੀ ਨਾਕੇ ਲਾਈਦੇ ਆ, ਪਰ ਇਹ ਸਾਡੇ ਤੋਂ ਨਿਕਲ ਜਾਂਦੇ ਆ। ਕਈ ਵਾਰੀ ਧੋਖਾ ਦਿੰਦੇ, ਕਈ ਵਾਰੀ ਪੱਠੇ, ਕਈ ਵਾਰੀ ਸਬਜ਼ੀ ਰੱਖਦੇ ਆ। ਅੱਜ ਸਾਡੇ ਬੰਦੇ ਨਾਲ ਹੀ ਪੂਰੀ ਫੀਲਡਿੰਗ ਲੱਗੀ ਸੀਗੀ ਇਹਦੀ ਗੁਰਦਾਸਪੁਰ ਤੋਂ ਅੱਗੇ। ਇਹਨੇ ਟੈਂਕੀਆਂ ਰੱਖੀਆਂ ਸੀਗੀਆਂ। ਸਾਡੇ ਨਾਲ ਕੁਝ ਭਰਾ ਸੀ ਜਿਹਨਾਂ ਨੇ ਹੁਣ ਇੰਟਰਵਿਊ ਦੀ, ਇਹ ਵੀ ਨਾਲ ਸੀਗੇ, ਕਰਕੇ ਰੋਕ ਕੇ ਤੇ ਆਪਾਂ ਇਹਨਾਂ ਨੂੰ ਫੜਿਆ ਸੀਗਾ, ਹੁਣ ਪੁਲਿਸ ਦੇ ਹਵਾਲੇ ਕੀਤਾ। ਇਹ ਗਊ ਮਾਤਾ ਹੀ ਛੱਡ ਦੇਣੀ ਆ ਸੀਗੇ ਗਊਸ਼ਾਲਾ। ਔਰ ਮੈਂ ਸਰਕਾਰ ਦੇ ਅੱਗੇ ਇੱਕ ਰਿਕੁਐਸਟ ਕਰਦਾ ਕਿ ਹਰ ਵਾਰ ਇਸ ਬੰਦੇ ਦੇ ਦੋ ਪਰਚੇ ਪਹਿਲੇ ਨੇ, ਇਹ ਬੰਦਾ ਮਹੀਨੇ ਦੇ ਵਿੱਚ ਬਾਹਰ ਆਉਂਦਾ। ਸਰਕਾਰ ਇਹ ਤੇ ਇੱਕ ਇਦਾਂ ਦਾ ਪਰਚਾ ਕਰੇ ਕਿ ਇਹ ਤੇ ਜ਼ਮਾਨਤ ਨਾ ਇਹਦੀ ਮਿਲੇ, ਕਿ ਇਹਦੇ ਪਰਿਵਾਰ ਨੂੰ ਵੀ ਪਤਾ ਲੱਗੇ ਕਿ ਇਹ ਗੰਦਾ ਕੰਮ ਕਰਨ ਤੋਂ ਬਾਅਦ ਇਹਦੀ ਸਜ਼ਾ ਕੀ ਆ। ਅਸੀਂ ਤਾਂ ਸਰਕਾਰ ਅੱਗੇ ਇਹ ਕਹਿੰਦੇ ਕਿ ਇਹਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਬਾਹਰ ਆ ਕੇ ਵੀ ਇਹ ਗੰਦਾ ਕੰਮ ਕਰੇ, ਇਹਨੂੰ ਸ਼ਰਮ ਨਹੀਂ ਆ ਰਹੀ। ਹੁਣ ਪ੍ਰਸ਼ਾਸਨ ਅੱਗੇ ਇਹ ਗੱਲ ਕਰਾਂਗੇ ਤੇ ਪਰਚਾ ਕਰੋ, ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਅਸੀਂ ਗਊ ਰਕਸ਼ਾ ਸੇਵਾਦਾਰ ਆ, ਇਦਾਂ ਹੀ ਸੇਵਾ ਦਾ ਦਿਨ ਰਾਤ ਕਰਾਂਗੇ। ਨੈਕਸਟ ਟਾਈਮ ਅਗਰ ਅਸੀਂ ਤਾਂ ਹੁਣੇ ਪੁਲਿਸ ਦੇ ਹਵਾਲੇ ਕਰਦਾ, ਅਗਲੀ ਵਾਰ ਸਾਨੂੰ ਇਹ ਇਸ ਕੰਮ ਦੇ ਵਿੱਚ ਦੁਬਾਰਾ ਬੰਦੇ ਕੋਈ ਨਾ ਕੋਈ ਮਿਲਿਆ, ਉਹਦੀ ਲੱਤ ਬਾਂਹ ਵੱਢੀ ਜਾਊਗੀ, ਉਹਦੇ ਪਿੱਛੇ ਸਾਨੂੰ ਕੋਈ ਵੀ ਸਜ਼ਾ ਮਿਲੇ, ਅਸੀਂ ਉਹਦੇ ਲਈ ਭੁਗਤਣ ਨੂੰ ਤਿਆਰ ਆ। ਜੈ ਸ਼੍ਰੀ ਰਾਮ।
ਸਰ, ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਗਊ ਤਸਕਰ ਆ, ਉਹ ਬੜੇ ਤਰੀਕੇ ਨਾਲ ਤਸਕਰੀ ਕਰਦੇ। ਪਿੱਛੇ ਵੀ ਦੇਖਣ ਨੂੰ ਮਿਲਿਆ ਸੀ, ਇੱਕ ਟੈਂਕਰ ਦੇ ਵਿੱਚੋਂ ਗਾਈਆਂ ਨਿਕਲੀਆਂ ਸੀ ਕਾਫੀ ਜ਼ਿਆਦਾ।
ਸਰ, ਇਹ ਬਹੁਤ ਹੀ ਘਟੀਆ ਕੰਮ ਕਰਦੇ ਨੇ। ਗਊ ਮਾਤਾ ਨੂੰ ਬੜੇ ਹੀ ਮਹਿੰਗੇ ਹੀ ਪੈਸਿਆਂ ਨਾਲ ਉੱਥੇ ਵੇਚਦੇ ਨੇ ਸਾਨੂੰ, ਕਿਉਂਕਿ ਜਦੋਂ ਵੀਡੀਓ ਆਉਂਦੀ ਨਾ, ਜਿੰਦਾ ਗਊ ਮਾਤਾ ਨੂੰ ਕੱਟਣਾ ਔਰ ਉਸ ਜਾਨਵਰ ਵਿਚਾਰਾ ਬੋਲ ਨਾ ਸਕੇ ਔਰ ਉਹਨੂੰ ਛੁਰੀਆਂ ਮਾਰਨੀਆਂ ਇਹਨਾਂ ਨੇ ਜਲੀਲਾਂ ਦੀ ਤਰ੍ਹਾਂ, ਉਹ ਅਸੀਂ ਬਰਦਾਸ਼ਤ ਨਹੀਂ ਕਰਦੇ। ਔਰ ਇਹ ਇੱਕ ਘਿਣਾਉਣਾ ਕੰਮ ਕਰਨ ਲਈ ਕੁਝ ਪੈਸਿਆਂ ਲਈ, ਲੱਗਦੇ ਤੇ ਇਹਨਾਂ ਦੇ ਬੱਚਿਆਂ ਦੇ ਹੀ ਹੈ, ਪਰ ਇਹ ਉਹਨਾਂ ਨੂੰ ਟੈਂਕੀਆਂ ਦੇ ਵਿੱਚ ਪਾਣੀ ਵਾਲੀ, ਕੁਝ ਹੋਰ ਹਰਕਤਾਂ ਤੇ ਕੋਈ ਤੂੜੀ ਦੇ ਵਿੱਚ ਕੋਈ ਮਤਲਬ ਬਹੁਤ ਬਹੁਤ ਗੰਦੇ ਤਰੀਕੇ ਨਾਲ ਗਊ ਮਾਤਾ ਮਰਦੀ ਹੈ, ਤੜਫਦੀ ਹੈ, ਭੁੱਖੀ ਭਾਣੀ ਹੈ। ਇਹਨਾਂ ਦਾ ਕੰਮ ਹੈ ਪਹੁੰਚਾਉਣਾ, J&K ਦੇ ਵਿੱਚ ਪਹੁੰਚਾਉਣਾ। ਔਰ ਮੈਂ J&K ਸਰਕਾਰ ਨੂੰ ਇੱਕ ਰਿਕੁਐਸਟ ਕਰਦਾ, ਜੇ ਉਹ ਸਾਡੀ ਵੀਡੀਓ ਸੁਣਦੇ ਨੇ, ਅਗਰ ਤੁਹਾਨੂੰ ਕੋਈ ਵੀ ਇਦਾਂ ਦਾ ਟਰੱਕ ਲੱਭੇ ਜਾਂ ਤੁਹਾਡੇ ਨਾਕੇ ਲੱਗੇ, ਪਲੀਜ਼ ਉਹਨਾਂ ਨੂੰ ਚੈੱਕ ਕਰਿਆ ਕਰੋ। ਤੁਹਾਡੇ ਇੱਕ ਚੈਕਿੰਗ ਦੇ ਨਾਲ ਕਈ ਗਊ ਮਾਤਾ ਦੀ ਜਾਨ ਬਚ ਜਾਣੀ ਹੈ। ਤੇ ਰਿਕੁਐਸਟ ਹੈਗੀ ਹੈ ਮੇਰੀ J&K ਸਰਕਾਰ ਨੂੰ ਕਿ ਇਹ ਕੰਮ ਧੰਦਾ ਬੰਦ ਕਰਾਓ, ਵਰਨਾ ਤੁਹਾਨੂੰ ਪਤਾ ਹੁਣੇ ਪਿੱਛੇ ਸਾਰੀ ਦੁਨੀਆ ਮਰੀ ਹੈ ਪਾਣੀ ਦੇ ਵਿੱਚ ਡੁੱਬ ਡੁੱਬ ਕੇ। ਇਹ ਪਾਣੀ 'ਚ ਤਾਂ ਡੁੱਬ ਰਹੀ ਹੈ ਕਿ ਗਊ ਮਾਤਾ ਦੇ ਨਾਲ ਅਤਿਆਚਾਰ ਹੋ ਰਿਹਾ ਹੈ। ਕਿ ਲੋਕੋ ਸੁਧਰ ਜੋ, ਸੁਧਰ ਜੋ, ਲੋਕੋ ਸੁਧਰ ਜੋ।
ਸਰ, ਹਮੇਸ਼ਾ ਦੇਖਣ ਨੂੰ ਮਿਲਦਾ ਸ਼ਿਵ ਸੈਨਾ ਵੱਲੋਂ ਉਪਰਾਲੇ ਕੀਤੇ ਜਾਂਦੇ, ਲੇਕਿਨ ਪ੍ਰਸ਼ਾਸਨ ਅਗਰ ਸਮੇਂ ਸਿਰ ਇਦਾਂ ਚੈਕਿੰਗ ਕਰੇ ਤਾਂ ਲੱਗਦਾ ਇਦਾਂ ਹੋਏਗਾ?
ਹਾਂਜੀ, ਇਹ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਅਗਰ ਸਾਡੀ ਕਈ ਵੀ ਹਿੰਦੂ ਧਰਮ ਬੜੇ ਸਾਡੇ ਪਠਾਨਕੋਟ ਦੇ ਵਿੱਚ ਹੈਗੇ ਨੇ, ਅਗਰ ਆਪਣੇ ਆਪ ਨੂੰ ਹਰ ਬੰਦਾ ਹਿੰਦੂ ਕਹਿੰਦਾ ਜਾਂ ਟਿੱਕਾ ਪੈਂਦੇ ਆ, ਉਹ ਅਸੀਂ ਦਿਨ ਰਾਤ ਸੇਵਾ ਕਰ ਰਹੇ ਹਾਂ। ਸਾਡੀ ਪਠਾਨਕੋਟ ਦੀ ਟੀਮ ਹੈ ਗਊ ਰਕਸ਼ਾ ਟੀਮ, ਉਹ ਅਸੀਂ ਸੇਵਾ ਕਰਦੇ ਹਾਂ ਕਿ ਜੋ ਸਾਨੂੰ ਜ਼ਿੰਮੇਵਾਰੀ ਮਿਲੀ ਹੈ, ਅਸੀਂ ਗਊ ਰਕਸ਼ਾ ਦੀ ਜ਼ਿੰਮੇਵਾਰੀ ਮਿਲੀ ਹੈ, ਉਹ ਦਿਨ ਰਾਤ ਕਰਾਂਗੇ। ਔਰ ਜਿਹੜੇ ਵੀ ਸਾਡੇ ਪਠਾਨਕੋਟ ਦੇ ਕਹਿੰਦੇ ਆ ਅਸੀਂ ਕਿ ਹਿੰਦੂ ਪ੍ਰਧਾਨ ਬਣੇ ਨੇ, ਉਹਨਾਂ ਦੇ ਅੱਗੇ ਹੱਥ ਅੱਗੇ ਰਿਕੁਐਸਟ ਹੈ, ਆਪਣਾ ਕੁਝ ਟਾਈਮ ਕੱਢ ਕੱਢ ਕੇ 2-2 ਘੰਟੇ ਦਾ ਅਗਰ ਨਾਕਾ ਲਾਣ ਤੇ ਇਹ ਚੀਜ਼ਾਂ ਉਹਨਾਂ ਨੂੰ ਇਹ ਫੜੀਆਂ ਜਾਣਗੀਆਂ ਤੇ ਇਹ ਗਊ ਤਸਕਰੀ ਰੁਕ ਜਾਏਗੀ।
ਬਿਲਕੁਲ। ਸਕਦੇ ਹੋ ਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਗੁੱਸਾ ਦੇਖਣ ਨੂੰ ਮਿਲਦਾ, ਸ਼ਿਵ ਸੈਨਾ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਗੁੱਸਾ ਦੇਖਣ ਨੂੰ ਮਿਲਿਆ ਕਿ ਸਮੇਂ ਸਿਰ ਜਿਹੜਾ ਪ੍ਰਸ਼ਾਸਨ ਕੰਮ ਕਰਦਾ ਤੇ ਸਮੇਂ ਸਿਰ ਹੀ ਦਾ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾਂਦੇ ਤੇ ਇਹ ਕਿਤੇ ਗਊ ਤਸਕਰੀ ਦਾ ਮਾਮਲਾ ਇਹ ਜਲਦੀ ਰੁਕ ਜਾਣਾ ਸੀ। ਲੇਕਿਨ ਗਊਸ਼ਾਲਾ ਵੱਲੋਂ, ਸ਼ਿਵ ਸੈਨਾ ਵੱਲੋਂ ਉਪਰਾਲੇ ਕੀਤੇ ਜਾਂਦੇ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਜਾਂਦਾ। ਉਹਨੇ ਕਿਹਾ ਹਿੰਦੂ ਕਹਿੰਦੇ, ਲੇਕਿਨ ਹਿੰਦੂਆਂ ਦੇ ਨਾਂ ਤੇ ਵੀ, ਆਸਥਾ ਦੇ ਨਾਂ ਤੇ ਵੀ ਕਿਹੜਾ ਗਊ ਤਸਕਰੀ ਦਾ ਮਾਮਲਾ ਰੁਕਣ ਦਾ ਨਾਮ ਲੈਂਦਾ। ਦੇਖਦੇ ਰਹੋ N89 Punjab news.
ਮੈਂ ਐਸਐਸਪੀ ਸਾਹਿਬ ਨੂੰ, ਐਸਪੀ ਮਨੋਜ ਜੀ ਨੂੰ, ਸੁਜਾਨਪੁਰ ਐਸਐਚਓ ਨੂੰ ਸੈਂਡ ਕੀਤਾ, ਸੁਜਾਨਪੁਰ ਵੀ ਨਾਕਾ ਲਵਾਤਾ ਸੀ। ਮਾਤਾ ਗਊ ਦੀ ਇਹ ਕਿਰਪਾ ਰਹੀ ਹੈ ਕਿ ਇਹ ਗੱਡੀ ਸੁਜਾਨਪੁਰ ਦੀ ਬਜਾਏ ਸਾਡੇ ਉਹਨਾਂ ਮੁੰਡਿਆਂ ਨੇ, ਗਊ ਰੱਖਿਆ ਦਲ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੇ ਇਸ ਚੌਂਕ ਦੇ ਵਿੱਚ ਰਾਉਂਡ ਅਪ ਕਰ ਦਿੱਤੀ। ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਗਊ ਤਸਕਰੀ ਕਰ ਰਹੇ ਨੇ, ਕੁਝ ਗੁਰਦਾਸਪੁਰ ਇਲਾਕੇ ਦੇ ਬਹੁਤ ਉੱਚੇ ਪੱਧਰ ਦੇ ਲੋਕ ਜਿਹੜੇ ਹੈਗੇ ਆ, ਗਊ ਤਸਕਰੀ ਨੂੰ ਅੰਜਾਮ ਦੇਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਹ ਗੱਡੀ ਆਪਾਂ ਚੌਂਕ 'ਚ ਫੜੀ ਆ, ਅਗਰ ਕਿਤੇ ਹੋਰ ਰੋਡ ਤੇ ਫੜੀ ਤੇ ਇਹ ਲੋਕ ਜਿਹੜੇ ਹੈਗੇ ਆ, ਬੰਦੇ ਦੀ ਗੱਡੀ ਨੂੰ ਟੱਕਰ ਮਾਰਨ 'ਚ ਜਾਂ ਬੰਦੇ ਨੂੰ ਮਾਰਨ 'ਚ ਵੀ ਕਦੀ ਪਰਹੇਜ਼ ਨਹੀਂ ਕਰਦੇ। ਪਤਾ ਨਹੀਂ ਅੱਜ ਤੱਕ ਲੱਗਾ ਵੀ ਇਹਨਾਂ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ। ਮਤਲਬ ਇਹਨਾਂ ਦੇ ਮਨ ਦੇ ਵਿੱਚ ਖੌਫ ਹੀ ਨਹੀਂ ਕਿ ਆਪਾਂ ਗਊਆਂ ਲੱਦੀਆਂ, ਹਿੰਦੂ ਸੰਗਠਨ ਦੇ ਲੋਕ ਸਾਨੂੰ ਰਾਉਂਡ ਅਪ ਕਰ ਲੈਣਗੇ ਜਾਂ ਫੜ ਲੈਣਗੇ, ਸਾਡਾ ਕੀ ਬਣ ਗਿਆ। ਇਹਨਾਂ ਦੇ ਮਨ ਦੇ ਵਿੱਚ ਕੋਈ ਖੌਫ ਨਹੀਂ। ਲੇਕਿਨ ਅੱਜ ਜਿਹੜੇ ਵੀ ਕਾਰਜਕਰਤਾ ਨੇ ਗੱਡੀ ਨੂੰ ਰਾਉਂਡ ਅਪ ਕੀਤਾ, ਚਾਹੇ ਕਿਸੇ ਵੀ ਮਦਦ ਦੇ ਵਿੱਚ ਵੀ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਐਸੇ ਲੋਕਾਂ ਨੂੰ ਚੇਤਾਵਨੀ ਦਿੰਦਾ ਕਿ ਜਿਹੜਾ ਸਮੁਦਾਇ ਮਾਤਾ ਗਊ ਨੂੰ ਆਪਣੀ ਮਾਤਾ ਦਾ ਦਰਜਾ ਦਿੰਦਾ, ਉਹਨਾਂ ਦੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਣ ਵਾਸਤੇ ਜਿਹੜੇ ਉਪਰਾਲੇ ਕਰ ਰਹੇ ਹੋ, ਇਹ ਤੁਹਾਡੇ ਵਾਸਤੇ ਗੰਦੇ ਨੇ, ਕਿਉਂਕਿ ਉਹ ਵਕਤ ਅੱਜ ਗੁਜ਼ਰ ਗਿਆ ਜਿਹੜੇ ਲੋਕ ਕਹਿੰਦੇ ਆ, ਕੁਝ ਰਾਜਨੀਤਿਕ ਪਾਰਟੀਆਂ ਵੀ ਅੱਗੇ ਦੀ ਗੱਲ ਨੂੰ ਜ਼ੋਰ ਦਿੰਦੀਆਂ ਨੇ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ। ਜੇ ਆਤੰਕਵਾਦ ਦਾ ਧਰਮ ਨਹੀਂ, ਜੇ ਆਤੰਕਵਾਦ ਭੁੱਖ ਨਾਲ ਹੀ ਤਿਆਰ ਹੁੰਦਾ, ਤੇ ਫਿਰ ਸੱਤ ਡਾਕਟਰ ਇੱਕ ਖਾਸ ਸਮੁਦਾਇ ਦੇ ਦਿੱਲੀ ਵਿਸਫੋਟ ਦੇ ਵਿੱਚ ਨਾ ਫੜੇ ਜਾਂਦੇ। ਖਾਸ ਕਰਕੇ ਇਹ ਜਿਹੜਾ ਸਮੁਦਾਇ ਆ, ਇਹ ਦੇਸ਼ ਨੂੰ ਤੋੜਨ ਦੀ ਗੱਲਾਂ ਕਰਦਾ, ਦੇਸ਼ ਨੂੰ ਬਿਖਰੇਣ ਦੀ ਗੱਲ ਕਰਦਾ, ਦੇਸ਼ ਦੀ ਅਰਥ ਵਿਵਸਥਾ ਨੂੰ ਤੋੜਨ ਦੀ ਗੱਲ ਕਰਦਾ ਔਰ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਦਾ। ਇਹ ਉਹੀ ਅੰਜਾਮ ਹੈ। ਇਹ ਗਊ ਮਾਤਾ ਨੂੰ ਵੱਢਣ ਵਾਸਤੇ ਲੈ ਕੇ ਜਾ ਰਹੇ ਨੇ, ਲੇਕਿਨ ਅੱਜ ਕਾਰਜਕਰਤਾ ਦੀ ਕੜੀ ਮਿਹਨਤ ਸਦਕਾ ਇਹ ਜਿਹੜਾ ਕੰਮ ਹੋਇਆ, ਇਹ ਸਰਾਹਨੀਯ ਹੈ। ਮੈਂ ਜਿਹਨਾਂ ਲੋਕਾਂ ਨੇ ਵੀ ਮਿਹਨਤ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰਧਾਨ ਜੀ, ਕਿੰਨੀਆਂ ਗਾਈਆਂ ਗਈਆਂ ਜੀ?
11 ਗਾਈਆਂ ਜੀ।
ਕਿੰਨੇ ਬੰਦੇ ਸੀ ਇਹ?
ਦੋ ਬੰਦੇ ਸੀ, ਦੋ ਬੰਦੇ ਸੀ, ਕਿਉਂਕਿ ਰਾਤ ਨੂੰ ਆਪਾਂ ਪਹਿਲੇ ਕਵਰ ਕਰਦੇ ਸੀ, ਲੇਕਿਨ ਅੱਜ ਦੀ ਪੋਜੀਸ਼ਨ ਦੇ ਵਿੱਚ ਇਹ ਲੋਕ ਬਹੁਤ ਚਲਾਕ ਨੇ। ਇਹਨਾਂ ਦੇ ਅੱਗੇ ਪਿੱਛੇ ਵੀ ਫੀਲਡਿੰਗ ਲੱਗੀ ਦੀ ਹੁੰਦੀ ਆ ਕਿ ਅੱਗੇ ਦੇਖਦੇ ਬੰਦਾ ਵੀ ਕੋਈ ਹੈ ਤਾਂ ਨਹੀਂ, ਪਿੱਛੇ ਵੀ ਹੁੰਦੇ ਆ ਬੰਦੇ, ਲੇਕਿਨ ਅੱਜ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਚਪੇਟ।